ਤਾਂ ਇਸ ਵਕਤ ਦੀ ਵੱਡੀ ਖਬਰ ਹੈ ਕਿ ਕੈਨੇਡਾ ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਜਿਹੜਾ ਕਿ ਐਲਾਨਿਆ। ਤਾਂ ਕੈਨੇਡਾ ਤੋਂ ਲਾਰੈਂਸ ਗੈਂਗ ਹੁਣ ਨਹੀਂ ਹੋ ਸਕਦੀ ਫੰਡਿੰਗ। ਤਾਂ ਲਾਰੈਂਸ ਗੈਂਗ ਦੇ ਕੈਨੇਡਾ ਦੇ ਵਿੱਚ ਕਤਲ ਤੇ ਜ਼ਬਰੀ ਵਸੂਲੀ ਦੇ ਜਿਹੜੇ ਕਿ ਦੋਸ਼ ਨੇ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਕੈਨੇਡਾ ਨੇ ਲਾਰੈਂਸ ਬਿਸ਼ਨੋਈ ਨੂੰ ਜਿਹੜਾ ਕਿ ਜੋ ਉਸ ਦਾ ਗੈਂਗ ਹੈ ਉਸ ਨੂੰ ਅੱਤਵਾਦੀ ਸੰਗਠਨ ਐਲਾਨ ਦਿੱਤਾ। ਤਾਂ ਕੈਨੇਡਾ ਤੋਂ ਲਾਰੈਂਸ ਗੈਂਗ ਨੂੰ ਹੁਣ ਫੰਡਿੰਗ ਨਹੀਂ ਹੋ ਸਕਦੀ। ਲਾਰੈਂਸ ਗੈਂਗ ਤੇ ਕੈਨੇਡਾ ਦੇ ਵਿੱਚ ਕਤਲ ਤੇ ਜ਼ਬਰੀ ਵਸੂਲੀ ਦੇ ਜਿਹੜੇ ਦੋਸ਼ ਲੱਗੇ ਨੇ, ਜਿਸ ਨੂੰ ਲੈ ਕੇ ਕੈਨੇਡਾ ਸਰਕਾਰ ਵੱਲੋਂ ਇਹ ਫੈਸਲਾ ਜਿਹੜਾ ਕਿ ਲਿੱਤਾ ਗਿਆ। ਕੈਨੇਡਾ ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ। ਸੋ ਲਗਾਤਾਰ ਜਿਹੜਾ ਕਿ ਸੁਰਖੀਆਂ ਦੇ ਵਿੱਚ ਲਾਰੈਂਸ ਗੈਂਗ ਹੈ, ਚਾਹੇ ਉਹ ਕਿਸੇ ਵੀ ਜਿਹੜਾ ਕਿ ਗਤੀਵਿਧੀ ਨੂੰ ਲੈ ਕੇ ਕਈ ਜਿਹੜੀਆਂ ਕਿ ਇਹਨਾਂ ਵੱਲੋਂ ਜ਼ਿੰਮੇਵਾਰੀਆਂ ਲਈਆਂ ਗਈਆਂ ਸਨ। ਤਾਂ ਹੁਣ ਕੈਨੇਡਾ ਦੇ ਵਿੱਚ ਲਾਰੈਂਸ ਗੈਂਗ ਨੂੰ ਅੱਤਵਾਦੀ ਸੰਗਠਨ ਜਿਹੜਾ ਕਿ ਐਲਾਨਿਆ ਗਿਆ। ਤਾਂ ਹੋਰ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਅਮਿਤ ਸੇਠੀ ਨੇ। ਅਮਿਤ ਸੇਠੀ, ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਕੈਨੇਡਾ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਨੂੰ ਜਿਹੜਾ ਕਿ ਅੱਤਵਾਦੀ ਸੰਗਠਨ ਐਲਾਨਿਆ ਗਿਆ? ਕੀ ਸੁਣ ਪਾ ਰਹੇ ਹੋ ਅਮਿਤ ਸੇਠੀ? ਸੋ ਕੈਨੇਡਾ ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਜਿਹੜਾ ਕਿ ਅੱਤਵਾਦੀ ਸੰਗਠਨ ਐਲਾਨਿਆ, ਤਾਂ ਕਾਫੀ ਚਰਚਾ ਦੇ ਵਿੱਚ ਇਹ ਗੈਂਗ ਹੈ, ਕਾਫੀ ਸੁਰਖੀਆਂ ਦੇ ਵਿੱਚ ਸੀ ਅਤੇ ਕਈ ਜਿਹੜੀਆਂ ਕਿ ਗਤੀਵਿਧੀਆਂ ਦੇ ਵਿੱਚ ਸ਼ਾਮਲ ਇਹ ਗੈਂਗ ਹੈ। ਤਾਂ ਹੁਣ ਕੈਨੇਡਾ ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਦੇ ਨਾਂ ਜਿਹੜਾ ਕਿ ਐਲਾਨਿਆ ਹੈ। ਤਾਂ ਹੁਣ ਜਿਹੜੀ ਹੈ ਕਿ ਲਾਰੈਂਸ ਗੈਂਗ ਨੂੰ ਫੰਡਿੰਗ ਨਹੀਂ ਹੋ ਸਕਦੀ, ਕੈਨੇਡਾ ਤੋਂ ਫੰਡਿੰਗ ਨਹੀਂ ਹੋ ਸਕਦੀ। ਤਾਂ ਲਾਰੈਂਸ ਗੈਂਗ ਤੇ ਕੈਨੇਡਾ ਦੇ ਵਿੱਚ ਕਤਲ ਤੇ ਜ਼ਬਰੀ ਵਸੂਲੀ ਦੇ ਦੋਸ਼ ਜਿਹੜੇ ਕਿ ਉਹ ਲੱਗ ਰਹੇ ਨੇ। ਸੋ ਜ਼ਿਆਦਾ ਜਾਣਕਾਰੀ ਦੇ ਲਈ ਜਿਹੜਾ ਕਿ ਅਮਿਤ ਸੇਠੀ ਸਾਡੇ ਨਾਲ ਦੁਬਾਰਾ ਜੁੜੇ ਨੇ। ਸੇਠੀ, ਕੀ ਪੂਰੀ ਜਾਣਕਾਰੀ ਹੈਗੀ ਹੈ ਲਾਰੈਂਸ ਬਿਸ਼ਨੋਈ ਗੈਂਗ ਨੂੰ ਲੈ ਕੇ?
ਬਿਲਕੁਲ ਦੱਸਣਾ ਚਾਹਾਂਗਾ ਜੀ, ਅਗਰ ਲਾਰੈਂਸ ਬਿਸ਼ਨੋਈ ਗੈਂਗ ਦੀ ਗੱਲ ਕਰੀਏ, ਪਿਛਲੇ ਲੰਬੇ ਅਰਸੇ ਤੋਂ ਸਕਰੀय ਹੈ ਔਰ ਕਈ ਮਾਮਲੇ ਦਰਜ ਨੇ। ਚਾਹੇ ਅਸੀਂ ਸਲਮਾਨ ਖਾਨ ਉਹਨਾਂ ਦੀ ਗੱਲ ਕਰੀਏ, ਚਾਹੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਤੇ ਬਿਲਕੁਲ ਕਈ ਜਿਹੜੇ ਨੇ ਮਾਮਲਿਆਂ ਦੇ ਵਿੱਚ ਜਿਹੜਾ ਹੈ ਲਾਰੈਂਸ ਦਾ ਨਾਮ ਆਉਂਦਾ। ਤੇ ਉੱਥੇ ਹੀ ਹੁਣ ਜਿਹੜਾ ਹੈ ਅਗਰ ਕੈਨੇਡਾ ਦੀ ਗੱਲ ਕਰੀਏ ਤੇ ਬਿਲਕੁਲ ਟੈਰਰਿਸਟ ਜਿਹੜਾ ਹੈ ਗੈਂਗ ਜਿਹੜਾ ਹੈ ਘੋਸ਼ਿਤ ਕਰ ਦਿੱਤਾ ਗਿਆ ਤੇ ਬਿਲਕੁਲ ਕੋਈ ਫੰਡਿੰਗ ਜਿਹੜੀ ਆ ਉਹ ਨਹੀਂ ਕਰ ਪਾਏਗਾ, ਕਿਉਂਕਿ ਕਈ ਜਗ੍ਹਾ ਤੇ ਇਹਨਾਂ ਦੇ ਜਿਹੜੇ ਦੁਰਗੇ ਜਿਹੜੇ ਨੇ ਉਹ ਸਕਰੀय ਨੇ। ਤੇ ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਵੱਡਾ ਕਦਮ ਜਿਹੜਾ ਹੈ ਉਠਾਇਆ ਗਿਆ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਕੈਨੇਡਾ ਦੇ ਵਿੱਚ ਕਤਲ ਤੇ ਜ਼ਬਰੀ ਵਸੂਲੀ ਦਾ ਦੋਸ਼ ਹੈ, ਕਿਸ ਤਰ੍ਹਾਂ ਦੀ ਕੋਈ ਹੋਰ ਜਾਣਕਾਰੀ ਹੈ ਉਸ ਬਾਬਤ ਕੈਨੇਡਾ ਨੂੰ ਲੈ ਕੇ?
ਬਿਲਕੁਲ, ਅਗਰ ਗੱਲ ਕਰੀਏ, ਕਿਉਂਕਿ ਕੈਨੇਡਾ ਦੇ ਵਿੱਚ ਕਈ ਇਹਨਾਂ ਦੇ ਗੁਰਗੇ ਵੀ ਹੈਗੇ ਆ ਤੇ ਉੱਥੇ ਫੰਡਿੰਗ ਜਿਸ ਤਰ੍ਹਾਂ ਹੁੰਦੀ ਸੀ ਤੇ ਉਹਨੂੰ ਲੈ ਕੇ ਜਿਹੜੀ ਹੈ ਆਪਣਾ ਬਿਲਕੁਲ ਇਹ ਜਿਹੜੀ ਹੈ ਸਖਤਾਈ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਅਗਰ ਲਾਰੈਂਸ ਬਿਸ਼ਨੋਈ ਗੈਂਗ ਦੀ ਗੱਲ ਕਰੀਏ ਤੇ ਖਾਸ ਕਰ ਭਾਰਤ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਹੈ ਸਕਰੀय ਜਿਹੜਾ ਹੈ ਪਿਛਲੇ ਕਈ ਦਿਨਾਂ ਤੋਂ ਵੀ ਦੇਖਣ ਨੂੰ ਵੀ ਮਿਲਿਆ ਤੇ ਉਸ ਤੋਂ ਪਹਿਲਾਂ ਵੀ ਕਈ ਗਤੀਵਿਧੀਆਂ ਨੂੰ ਜਿਹੜਾ ਹੈ ਇਹ ਜਿਹੜਾ ਗਰੋਹ ਹੈ ਅੰਜਾਮ ਦੇ ਚੁੱਕਾ ਹੈ।
ਬਿਲਕੁਲ ਸੇਠੀ, ਇੱਕ ਸਿੰਪਲ ਜਿਹਾ ਸਵਾਲ ਹੈ, ਜੇ ਸੋਚਿਆ ਜਾਵੇ ਜਿਹੜੀ ਇਸ ਦੀ ਇਨਫੋਰਮੇਸ਼ਨ ਹੈਗੀ ਆ ਉਹ ਕੈਨੇਡਾ ਸਰਕਾਰ ਵੱਲੋਂ ਕੀਤੀ ਗਈ ਹੈ, ਜੇਕਰ ਗੱਲ ਕਰੀਏ ਤਾਂ ਭਾਰਤ ਸਰਕਾਰ ਵੱਲੋਂ ਇਸ ਦੇ ਉੱਤੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ ਇਸ ਦੇ ਗੁਰਗਿਆਂ ਨੂੰ ਲੈ ਕੇ, ਫੰਡਿੰਗ ਨੂੰ ਲੈ ਕੇ, ਕਿੱਥੋਂ ਕਿਹਦੇ ਕੋਲ ਜਾਂਦੀ ਸੀ, ਤਾਂ ਹੋਰ ਜਿਹੜੇ ਨੇ ਭੇਦ ਖੁੱਲ ਸਕਦੇ ਨੇ?
ਬਿਲਕੁਲ, ਕਿਉਂਕਿ ਲਾਰੈਂਸ ਦੀ ਗੱਲ ਕਰੀਏ ਜ਼ਰੂਰ ਜੇਲ੍ਹ ਦੇ ਵਿੱਚ ਬੰਦ ਹੈ ਤੇ ਨਾਲ ਹੀ ਉਹਨਾਂ ਦੇ ਜਿਹੜੇ ਗੁਰਗੇ ਨੇ ਲਗਾਤਾਰ ਅਗਰ ਕੋਈ ਐਸੀ ਐਕਟੀਵਿਟੀ ਕਰਦੇ ਨੇ ਭਾਰਤ ਦੇ ਵਿੱਚ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਜਦੋਂ ਇਹ ਇਤਨੀ ਵੱਡੀ ਗੱਲ ਨਿਕਲ ਕੇ ਜਦੋਂ ਸਾਹਮਣੇ ਆਉਂਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਅਮਿਤ ਸੇਠੀ ਜੁੜਨ ਦੇ ਲਈ, ਵਧੇਰੇ ਜਾਣਕਾਰੀ ਦੇਣ ਦੇ ਲਈ।